ਗੱਲ ਜੀ, ਮੌਜੂਦ ਹਾਂ ਲੁਧਿਆਣਾ ਦੇ ਥਾਣਾ ਪੀਏਯੂ। ਬਿਲਕੁਲ ਜੀ, ਇਹ ਥਾਣਾ ਪੀਏਯੂ ਦੀਆਂ ਤਸਵੀਰਾਂ ਹੈ, ਜਿੱਥੇ ਇੱਕ ਸ਼ਖਸ ਹੈ ਜਿਸ ਦਾ ਨਾਮ ਰਿੰਕੂ ਦੱਸਿਆ ਜਾ ਰਿਹਾ ਹੈ, ਉਸ ਦਾ ਮਰਡਰ ਹੋਇਆ। ਪਰਿਵਾਰ ਦਾ ਧਰਨਾ, ਪਰਿਵਾਰ ਪੱਖੋਂ ਧਰਨਾ ਲਗਾਇਆ ਗਿਆ। ਕੀ ਕਾਰਨ ਹੈ ਧਰਨੇ ਦਾ, ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਪੂਰਾ ਦੱਸ ਦਿੰਦੇ ਆ। ਇੱਕ ਸ਼ਖਸ ਰਿੰਕੂ ਜਿਸ ਦਾ ਨਾਮ ਹੈ, ਉਸ ਦਾ ਕਤਲ ਕੀਤਾ ਗਿਆ। ਪਰਿਵਾਰ ਦਾ ਆਰੋਪ ਹੈ ਕਿ ਜਦ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਤਦ ਤੱਕ ਧਰਨਾ ਜਾਰੀ ਰਹੂਗਾ। ਦੱਸ ਦਈਏ ਕਿ ਥਾਣਾ ਪੀਏਯੂ ਦੇ ਅਧੀਨ ਡੈਰੀਆਂ ਪੈਂਦੀਆਂ। ਡੈਰੀਆਂ ਦੇ ਵਿੱਚ 4 ਤੋਂ 5 ਲੋਕ ਨੇ ਜਿਹੜੇ ਦਾਰੂ ਪੀ ਰਹੇ ਹੁੰਦੇ ਦੇਰ ਰਾਤ, ਜਿਨ੍ਹਾਂ ਦੇ ਵਿੱਚ ਇੱਕੋ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ। ਪੈਸਿਆਂ ਦਾ ਲੈਣ ਦੇਣ ਹੁੰਦਾ ਹੈ। ਪੈਸਿਆਂ ਦਾ ਲੈਣ ਦੇਣ ਨੂੰ ਲੈ ਕੇ ਜਿਹੜੀ ਬਹਿਸ ਹੁੰਦੀ ਹੈ ਤਿੰਨ ਸ਼ਖਸਾਂ ਦੇ ਵਿੱਚ, ਤਿੰਨ ਸ਼ਖਸਾਂ ਦੇ ਵਿੱਚ ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਹੱਥੋਂ-ਪਾਈ 'ਚ ਗੱਲ ਪਹੁੰਚ ਜਾਂਦੀ ਹੈ। ਇੱਕ ਸ਼ਖਸ ਹੈ ਜਿਹੜਾ ਇੱਟਾਂ ਮਾਰ ਕੇ ਰਿੰਕੂ ਨਾਮ ਦੇ ਸ਼ਖਸ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਰੋ ਰਿਹਾ, ਪਰਿਵਾਰ ਬਿਲਖ ਰਿਹਾ, ਪਰਿਵਾਰ ਪੱਖੋਂ ਧਰਨਾ ਲਗਾਇਆ ਗਿਆ। ਉੱਥੇ ਹੀ ਜਦੋਂ ਸੰਬੰਧਿਤ ਥਾਣੇ ਦੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤੇ ਐਸਐਚਓ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਦੋ ਸ਼ਖਸ ਨੇ ਜਿਨ੍ਹਾਂ ਨੂੰ ਆਇਡੈਂਟੀਫਾਈ ਕੀਤਾ ਗਿਆ, ਪੈਸਿਆਂ ਦਾ ਬਿਲਕੁਲ ਲੈਣ ਦੇਣ ਸੀਗਾ, ਜਿਸ ਤੋਂ ਬਾਅਦ ਪਰਚਾ ਦਿੱਤਾ ਗਿਆ ਵਾ ਤੇ ਦੋ ਸ਼ਖਸ ਨੇ ਜਿਹੜੇ ਉਹਨਾਂ ਦੀ ਗ੍ਰਿਫਤਾਰੀ ਕਿਸੇ ਸਮੇਂ ਵੀ ਸੰਭਵ ਹੈ। ਬਿਲਕੁਲ ਜੀ, ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਕਦੋਂ ਹੁੰਦੀ ਹੈ, ਪਰਿਵਾਰ ਵੀ ਇਸ ਮਾਮਲੇ ਦੇ ਵਿੱਚ ਰੋ ਰਿਹਾ, ਬਿਲਖ ਰਿਹਾ। ਪਰਿਵਾਰ ਦਾ ਸਾਫ਼ ਤੌਰ ਤੇ ਕਹਿਣਾ ਕਿ ਜਦ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਥਾਣਾ ਪੀਏਯੂ ਦੇ ਵਿੱਚ ਧਰਨਾ ਲੱਗਾ ਰਹੇਗਾ। ਸੋ ਇਹ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ ਦੇ ਵਿੱਚ ਕਿੰਨੀ ਜਲਦੀ ਉਹਨਾਂ ਦੀ ਦੋਸ਼ੀਆਂ ਦੀ ਗ੍ਰਿਫਤਾਰੀ ਜਿਹੜੀ ਪਾਉਂਦੀ ਹੈ। ਲੁਧਿਆਣਾ ਤੋਂ ਅਮਿਤ ਥਾਪਰ ਦੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪੂ ਹੈ ਜੀ।
ਅੱਛਾ, ਕੀ ਹੋਇਆ, ਕਿਹਦੇ ਨਾਲ ਹੋਇਆ ਔਰ ਕਦ ਹੋਇਆ?
ਗੱਲ ਇਹ ਸਰ, ਇੱਥੇ ਆਹ ਡੈਰੀ ਚੌਂਕ ਕੋਲੇ ਹੈਬੋਵਾਲ 'ਚ ਉਹਨਾਂ ਦਾ ਮਰਡਰ ਕੀਤਾ ਗਿਆ ਵਾ ਜੀ।
ਠੀਕ ਹੈ, ਕਿਵੇਂ, ਕਿਉਂ?
ਹਾਂ ਸਰ, ਇਹ ਚਾਰ ਪੰਜ ਕੋਈ ਉਹਨਾਂ ਦੇ ਨਾਲ ਉਹਨਾਂ ਦੇ ਯਾਰ ਦੋਸਤ ਸੀਗੇ, ਫੈਕਟਰੀ ਦੇ ਬੰਦੇ ਸੀਗੇ। ਫੈਕਟਰੀ ਦਾ ਕਿਆ ਨਾਮ ਹੈ, ਕੁਛ ਪਤਾ ਹੈ? ਹੈ ਤ੍ਰਿਦੇਵ ਫੈਸ਼ਨ, ਤ੍ਰਿਦੇਵ ਫੈਸ਼ਨ ਦੀ ਫੈਕਟਰੀ ਹੈਗੀ ਆ ਤੇ ਉਹਨਾਂ ਦੇ ਵਰਕਰ ਸੀਗੇ ਤੇ ਮੇਰੇ ਬ੍ਰਦਰ ਉੱਥੇ ਕੰਮ ਕਰਦੇ ਹੁੰਦੇ ਸੀਗੇ ਤੇ ਇਹਨਾਂ ਦਾ ਆਪਸ 'ਚ ਕੋਈ ਲੜਾਈ ਝਗੜਾ ਹੋਇਆ ਵਾ ਤੇ ਉਹਨਾਂ ਨੇ ਲੜਾਈ ਝਗੜੇ ਦੇ ਵਿੱਚ ਬ੍ਰਦਰ ਨੂੰ ਸਾਡੇ ਬ੍ਰਦਰ ਨੂੰ ਜਾਨੋਂ ਹੀ ਮਾਰਤਾ ਜੀ।
ਠੀਕ ਹੈ। ਠੀਕ ਹੈ।
ਸਿਰ ਦੇ ਉੱਤੇ ਬਹੁਤ ਜ਼ਿਆਦਾ ਹਿੱਟ ਕੀਤਾ ਪੱਥਰ ਦੇ ਨਾਲ ਤੇ ਔਨ the spot ਉਹਨਾਂ ਦੀ ਡੈਥ ਹੋ ਗਈ ਆ।
ਕੋਈ ਕਾਰਨ ਪਤਾ ਲੱਗ ਸਕਿਆ ਕਿਉਂ ਮਾਰਿਆ?
ਸਰ, ਕਾਰਨ ਹਜੇ ਕੁਛ ਨਹੀਂ ਪਤਾ ਲੱਗਿਆ ਜੀ।
ਠੀਕ ਹੈ। ਕੋਈ ਪੁਰਾਣੀ ਰੰਜਿਸ਼, ਕੋਈ ਦੁਸ਼ਮਣੀ?
ਹਾਂ। ਰੰਜਿਸ਼ ਤਾਂ ਕੋਈ ਨਹੀਂ ਹੈਗੀ ਜੀ, ਲੜਾਈ
ਉਹ ਤਾਂ ਲੜਦਾ ਹੀ ਨਹੀਂ ਕਿਸੇ ਨਾਲ
ਦੋ ਦੋ
ਝਗੜਾ ਕੋਈ ਨਹੀਂ ਕਰਦੇ ਸੀ ਜੀ।
ਤਾਂ।
ਸ਼ਰਾਬ ਪੀ ਕੇ ਦੋਸਤਾਂ ਨੇ ਦੋਸਤਾਂ ਨੂੰ ਮਾਰ ਦਿੱਤਾ?
ਉਹ ਤਾਂ
ਪੈਸੇ ਉਹਨਾਂ ਦੇ ਕੋਲੇ ਸੀਗੇ, ਜੋ ਕਹਿੰਦੇ ਕੱਲ੍ਹ ਉਹਨਾਂ ਨੂੰ ਪੈਸੇ ਮਿਲੇ ਸੀਗੇ ਫੈਕਟਰੀ ਤੋਂ, 30,000 ਰੁਪਏ ਮਿਲੇ ਸੀਗੇ।
ਅੱਛਾ, ਠੀਕ ਹੈ।
ਹਾਂਜੀ।
ਤੇ ਹੁਣ ਮਿਲੇ ਆ ਉਹਨੇ?
ਨਹੀਂ ਨਹੀਂ, ਉਹਨਾਂ ਨੇ ਵੰਡ ਦਿੱਤੇ ਸੀ ਵਰਕਰਾਂ ਨੂੰ।
ਪੈਸੇ ਸਾਨੂੰ ਕੋਈ ਨਹੀਂ, ਸਾਨੂੰ ਸਾਨੂੰ ਕੋਈ ਪੈਸੇ ਨਹੀਂ ਮਿਲੇ ਆ। ਬਾਕੀ ਕੁਛ ਪੈਸੇ ਉਹਨਾਂ ਨੇ ਵਰਕਰ ਨੂੰ ਦੇ ਦਿੱਤੇ ਸੀਗੇ।
ਪੈਸੇ ਹਾਂ, ਵਰਕਰ ਨੂੰ ਦੇ ਦਿੱਤੇ 1500 ਰੁਪਏ ਨਿਕਲੇ ਨੇ।
ਅੱਛਾ ਜੀ,
1500 ਰੁਪਏ ਉਹਨਾਂ ਕੋਲ ਮਿਲੇ ਜੋ ਕਹਿੰਦੇ ਆ।
ਜੇਬ 'ਚ ਉਹਨਾਂ ਦੇ 1500 ਹੀ ਨਿਕਲੇ।
ਠੀਕ ਹੈ। ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਜੀ ਸਰ, ਜਿਹਨੇ ਵੀ ਸਾਡੇ ਬ੍ਰਦਰ ਨੂੰ ਮਾਰਿਆ ਵਾ ਤੇ ਉਹਨੂੰ ਫਾਂਸੀ ਹੋਣੀ ਚਾਹੀਦੀ ਬਸ, ਹੋਰ ਕੁਛ ਨਹੀਂ ਅਸੀਂ ਚਾਹੁੰਦੇ ਹਾਂ ਬਸ।
ਨਹੀਂ ਫਾਂਸੀ ਦੇ ਦੋ ਸਾਡੇ ਵਾਲੇ ਕਰਦੇ, ਅਸੀਂ ਆਪ ਹੀ ਮਾਰ ਦਾਂਗੇ।
ਨਹੀਂ ਫਾਂਸੀ ਦੋਗੇ, ਸਾਡੇ ਹਵਾਲੇ ਕਰ ਦਿਓ, ਅਸੀਂ ਆਪ ਹੀ ਉਹਦਾ ਸਾਰਾ ਕੁਝ ਕਰ ਦਾਂਗੇ ਬਸ।
ਕੋਈ ਡੈਰੀਆਂ ਦੇ ਕੋਲ ਅੱਜ ਹੈਬੋਵਾਲ ਮਰਡਰ ਦਾ ਕੋਈ ਮਾਮਲਾ ਸਾਹਮਣੇ ਆਇਆ, ਇਹ ਕਿੱਥੇ ਹੋਇਆ, ਕੀ ਹੋਇਆ ਤੇ ਕਿਹੜਾ ਸ਼ਖਸ ਹੈ?
ਇਹ ਲੇਬਰ ਦਾ ਕੰਮ ਕਰਦੇ ਨੇ ਤਰੀਦੇ ਫੈਕਟਰੀ ਦੇ ਅੰਦਰ।
ਜੀ।
ਇਹ ਉੱਥੋਂ ਆਪਣੇ ਜੋਬ ਤੋਂ ਬਾਅਦ ਇਹ ਆਪਸ 'ਚ ਬਹਿ ਕੇ ਸ਼ਰਾਬ ਪੀਣ ਲੱਗ ਗਏ। ਸ਼ਰਾਬ ਪੀਂਦੇ ਪੀਂਦੇ ਰਿੰਕੂ ਨਾਂ ਦਾ ਵਿਅਕਤੀ ਅਤੇ ਅਨਿਲ ਨਾਂ ਦੇ ਵਿਅਕਤੀ ਦੇ ਵਿੱਚ ਆਪਸ 'ਚ ਬਹਿਸ ਹੋ ਗਈ ਕਿ ਇਹਨਾਂ ਦਾ ਪੈਸੇ ਲੈਣ ਦੇਣ ਨੂੰ ਲੈ ਕੇ। ਅਤੇ ਉਸ ਤੋਂ ਬਾਅਦ ਇਹ ਪੰਜ ਛੇ ਜਣੇ ਸੀਗੇ, ਇਹ ਰਿੰਕੂ ਨੂੰ ਮਿਲਾ ਕੇ 6 ਜਣੇ ਸੀਗੇ ਅਤੇ ਇਹਨਾਂ ਦੇ ਆਪਸ 'ਚ ਲੜਾਈ ਹੋ ਗਈ, ਜਿਹਦੇ ਵਿੱਚ ਮੇਜਰ ਰੋਲ ਅਨਿਲ ਦਾ ਅਤੇ ਗੋਪੀ ਦਾ, ਜਿਨ੍ਹਾਂ ਨੇ ਮਤਲਬ ਕਿ ਲੋਕ ਟਾਈਲ ਲੈ ਕੇ ਉਹਦੇ ਮੱਥੇ 'ਤੇ ਮਾਰ ਕੇ ਰਿੰਕੂ ਦਾ ਮੌਕੇ 'ਤੇ ਕਤਲ ਕਰਤਾ।
ਠੀਕ ਹੈ।
ਅੱਛਾ, ਮਾਮਲਾ ਦਰਜ ਕਰ ਲਿਆ ਵਾ?
ਹਾਂਜੀ, ਮਾਮਲਾ ਦਰਜ ਕਰ ਰਹੇ ਹਾਂ ਅਤੇ ਦੋਸ਼ੀ ਲਗਭਗ ਆਇਡੈਂਟੀਫਾਈਡ ਨੇ ਅਤੇ ਜੇ ਅਸੀਂ ਮਤਲਬ ਅਰੈਸਟ ਕਰਦੇ ਹਾਂ, ਅਰੈਸਟ ਕਰ ਲਾਂਗੇ ਜਲਦ ਤੋਂ ਜਲਦ।
ਤੇ
ਸਰ, ਰਿੰਕੂ ਰਹਿਣ ਵਾਲਾ ਕਿੱਥੇ ਦਾ ਜੀ?
ਰਿੰਕੂ ਰਹਿਣ ਵਾਲਾ ਲੋਕਲ ਲੁਧਿਆਣੇ ਦਾ ਹੀ ਹੈ ਜੀ।
ਇਹ
ਕਿੰਨੀ ਕੁ ਉਮਰ ਸੀ ਸਰ, ਕੀ ਕੰਮ ਕਰਦਾ?
ਇਹਦੀ ਉਮਰ 40 ਕੁ ਸਾਲ ਦੇ ਸੀ। ਇਹ ਆਪਣੀ ਹੌਜ਼ਰੀ ਫੈਕਟਰੀ ਦੇ ਵਿੱਚ ਉਹ ਬਟਨਾਂ ਦਾ ਕਾਰੀਗਰ ਸੀ, ਇਹ ਬਟਨ ਲਾਉਂਦੇ।
ਠੀਕ ਹੈ। ਇਹ ਪ੍ਰਵਾਸੀ ਸੀ ਸਰ?
ਪ੍ਰਵਾਸੀ ਸੀ।
ਤੇ ਵਿਆਹਿਆ ਹੋਇਆ?
ਵਿਆਹਿਆ ਹੋਇਆ ਸੀ।
ਸਰ, ਕਿੰਨੇ ਬੱਚੇ?
ਤੇ
ਇਹ ਦੋ ਬੇਟੀਆਂ ਨੇ, ਇੱਕ ਬੇਟਾ ਹੈ।
ਠੀਕ ਹੈ। ਤੇ ਸਰ, ਹੁਣ ਉਹਦੀ ਬੋਡੀ ਮਤਲਬ
ਬੋਡੀ ਇਸ ਵੇਲੇ ਉਹਦੀ ਬੋਡੀ ਸਿਵਲ ਹਸਪਤਾਲ ਮੋਰਚਰੀ 'ਚ ਹੈ।
ਜੀ।
ਪੋਸਟਮਾਰਟਮ ਕਰਾ ਕੇ ਅਤੇ ਪਰਚਾ ਦਰਜ ਕਰਕੇ ਉਹਦੀ ਬੋਡੀ ਨੂੰ ਵਾਰਸਾਂ ਦੇ ਹਵਾਲੇ ਕੀਤਾ ਜਾਵੇਗਾ।
ਤੇ ਕਿੰਨੇ ਸਰ ਲੋਕ ਜਿਹੜੇ ਹੈਗੇ ਨੇ ਨਾਮਜ਼ਦ ਕੀਤੇ ਨੇ ਇਸ ਮਾਮਲੇ 'ਚ ਤੁਸੀਂ ਟੋਟਲ?
ਅਜੇ ਫਿਲਹਾਲ ਤਾਂ ਦੋ ਜਣੇ ਨੇ, ਪਰ ਹਾਂ, ਮੇਜਰ ਰੋਲ ਅਨਿਲ ਅਤੇ ਗੋਪੀ ਦਾ, ਬਾਕੀਆਂ ਦਾ ਰੋਲ ਵੀ ਅਜੇ ਕਰ ਰਹੇ, ਆਇਡੈਂਟੀਫਾਈ ਕਰ ਰਹੇ।
ਜਿਨ੍ਹਾਂ ਦਾ ਮੇਜਰ ਰੋਲ ਹੈ, ਮੇਨ ਰੋਲ? ਜੀ।
ਠੀਕ, thank you.
ਠੀਕ ਹੈ, Okay sir.